ghaggar ਬਾਰੇ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ।
ਹੂੰ ਹੂੰ ਹੂੰ
ghaggar ਦਾ ਏਰੀਆ ਜਿਹੜੀ ਆ, ਇਹਦੇ ਵਿੱਚ ਸੜਕਾਂ ਉੱਚੀਆਂ ਚੁੱਕੀਆਂ ਗਈਆਂ, ਲੋਕਾਂ ਨੇ ਘਰ ਬਣਾ ਲਏ।
ਹੂੰ ਹੂੰ
ਜਿੱਥੋਂ ਜਿੱਥੋਂ ਦੀ ਸੜਕਾਂ ਲੰਘੀਆਂ ਉੱਥੋਂ ਦੀ ਪਹਿਲਾਂ ghaggar ਐ ਉਛਲ ਕੇ ਬਾਹਰ ਜਾਂਦਾ ਸੀਗਾ, ਤੇ ਜਦੋਂ ghaggar ਉਤਰਦਾ ਸੀ ਉਹ ਪਾਣੀ ਵਾਪਸ ਚਲਿਆ ਜਾਂਦਾ ਸੀ, ਜਾਂ ਕੁਝ ਖਾਂਡਾਂ ਬਣੀਆਂ ਹੁੰਦੀਆਂ ਸੀ ਉਹ ਉਹਨਾਂ ਦੇ ਲਈ ਨਿਕਲਦਾ ਇੱਥੋਂ ਸੀ, ਪੈਂਦਾ ਅੱਗੇ ਪਾਸੇ ਜਾ ਕੇ ਸੀਗਾ।
ਹੂੰ ਠੀਕ ਆ। ਠੀਕ ਆ।
ਅੱਛਾ, ਹੋਇਆ ਕੀ ਕਿ ਜਿਹੜੀਆਂ ਸੜਕਾਂ ਬਣੀਆਂ ਇਹਨਾਂ ਦੇ ਵਿੱਚ ਜਾਂ ਤਾਂ ਬਹੁਤ ਸਾਰੀਆਂ ਪੁਲੀਆਂ ਬਣਦੀਆਂ, ਪਾਈਪਾਂ ਲੱਗਦੀਆਂ ਤਾਂ ਕਿ ਉਹ ਪਾਣੀ ਨੂੰ ਵਾਪਸ ਜਾਣ ਦੀ ਥਾਂ ਮਿਲਦੀ।
ਹੂੰ ਹੂੰ ਹੂੰ
ghaggar ਉਛਲ ਕੇ ਸੜਕ ਤੋਂ ਬਾਹਰ ਤਾਂ ਆ ਜਾਂਦਾ ਪਰ ਪਾਣੀ ਨੂੰ ਵਾਪਸ ਜਾਣ ਦਾ ਥਾਂ ਨਹੀਂ ਹੈਗਾ।
ਹੂੰ ਹੂੰ
ਹੜ੍ਹ ਆ ਗਿਆ ਨਾ, ਬਣ ਗਿਆ ਨਾ ਹੜ੍ਹ, ਜੇ ਉਹ ਦੋ ਸੌ ਕਿੱਲੇ 'ਚ ਖੜ ਗਿਆ ਤੇ ਹੜ੍ਹ ਤੇ ਆਪੇ ਬਣ ਗਿਆ, ਫਿਰ ਉਹਨੇ ਹੌਲੀ ਹੌਲੀ ਪਤਾ ਨਹੀਂ ਕਿਵੇਂ ਨਿਕਲਣਾ।
ਹੂੰ ਹੂੰ ਹੂੰ
badshapur ਦੇ ਕੋਲੋਂ ਇੱਕ ਬੁੱਢਾ ghaggar ਨਿਕਲਦਾ ਹੁੰਦਾ ਸੀ,
ਹੂੰ ਅੱਛਾ।
ਉਹਨੂੰ ਬੁੱਢਾ ghaggar ਕਹਿੰਦੇ ਆ।
ਠੀਕ ਆ।
ਇਸ ਟਾਈਮ ਜਿਹੜਾ ਉਹ ਕਿਤੇ ਨਹੀਂ ਲੱਭਦਾ।
ਠੀਕ ਆ।
ਇੱਥੇ ਡਿਪਟੀ ਕਮਿਸ਼ਨਰ ਪਟਿਆਲੇ ਹੁੰਦੇ ਸੀ ਦਪਿੰਦਰ ਸਿੰਘ।
ਠੀਕ ਆ।
ਮੇਰੇ ਕੋਲੇ ਸ਼ਤਰਾਣੇ ਦੇ ਕੁਝ ਲੋਕ ਆਏ, ਕਹਿੰਦੇ ਜੀ ਸਾਡੇ ਨਾ ਸ਼ਤਰਾਣੇ ਦੇ ਨਾਲ ਵਾਲੇ ਪਾਸੇ 'ਚ ਬੜੀ ਬੁਰੀ ਹਾਲਤ ਹੋ ਗਈ ਆ ਵੀ ਉੱਥੋਂ ਪਾਣੀ ਵਾਪਸ ਨਹੀਂ ਜਾ ਰਿਹਾ ghaggar ਨੂੰ।
ਹੂੰ ਹੂੰ ਹੂੰ
ਤੇ ਦੋ ਤਿੰਨ ਇੱਕ ਕਿਸਾਨ ਸੀ, ਉਹ ਕਹਿੰਦੇ ਜੀ ਉਹਨਾਂ ਦੀ ਜ਼ਮੀਨ ਹੀ ਖਤਮ, ਜਿਹੜਾ ਉਹ ਪਾਣੀ ਕਰਦਾ ਜਾ ਰਿਹਾ, ਸ਼ਤਰਾਣੇ ਦਾ ਪਾਣੀ ਵੀ ਉੱਥੇ ਇਕੱਠਾ ਹੋ ਜਾਂਦਾ ਸੀ।
ਹੂੰ
ਤਾਂ ਮੈਂ ਇਹਨਾਂ ਨੂੰ ਡੀਸੀ ਸਾਹਿਬ ਨੂੰ ਕਿਹਾ, ਦਪਿੰਦਰ ਸਿੰਘ ਜੀ ਨੂੰ ਮੈਂ ਆਖਿਆ ਸਰ ਕੁਝ ਫਾਰਮਰ ਆਏ ਸੀ ਕਿ ਉਹ ਪਿੰਡ ਦੀ ਬੜੀ ਪ੍ਰੋਬਲਮ ਹੈ ਸ਼ਤਰਾਣੇ ਦੀ, ਤੇ ਤੁਸੀਂ ਕੁਝ ਕਰ ਸਕਦੇ ਹੋ।
ਹੂੰ ਹੂੰ
ਉਹ ਮੈਂ ਥੈਂਕਫੁਲ ਟੂ ਡੀਸੀ ਸਾਹਿਬ, ਉਹਨਾਂ ਨੇ ਮੇਰੀ ਗੱਲ ਮੰਨ ਲਈ। ਮੈਨੂੰ ਰਾਤ ਨੂੰ ਫੋਨ ਉਹਨਾਂ ਦਾ ਆਇਆ, ਕਹਿੰਦੇ ਜੀ ਅਮਰਜੀਤ ਤੂੰ ਕੱਲ੍ਹ ਨੂੰ ਨਾ ਮੇਰੇ ਦਫ਼ਤਰ ਤਿੰਨ ਵਜੇ ਆ ਜੀ।
ਹੂੰ
ਮੈਂ ਕਿਹਾ ਜੀ ਕੀ ਹੈ ਦੱਸੋ। ਕਹਿੰਦੇ ਆਪਾਂ ਸ਼ਤਰਾਣੇ ਚੱਲਾਂਗੇ।
ਹੂੰ
ਅਗਲੇ ਦਿਨ ਉਹਨਾਂ ਨੇ health department, drainage department, P W department ਔਰ ਆਪਣਾ ਇਰੀਗੇਸ਼ਨ, ਕਈ ਮਹਿਕਮੇ ਬੁਲਾਏ ਹੋਏ, ਔਰ ਅਸੀਂ ਉਸ ਪਿੰਡ ਗਏ।
ਹੂੰ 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 ਹੂੰ
ਸ਼ਤਰਾਣੇ ਵਾਲਿਆਂ ਨੂੰ ਪਤਾ ਹੋਏਗਾ ਇਸ ਇਨਸੀਡੈਂਟ ਦਾ ਕਿ ਉੱਥੇ ਪੂਰੇ ਦਾ ਪੂਰਾ ਐਡਮਿਨਿਸਟ੍ਰੇਸ਼ਨ ਉੱਥੇ ਚਲਿਆ ਗਿਆ।
ਠੀਕ ਆ।
ਲੋਕੀ ਇਕੱਠੇ ਹੋ ਗਏ।
ਹੂੰ
ਅੱਧੇ ਲੋਕੀ ਕਹਿਣ ਵੀ ਇੱਥੋਂ ਜਿਹੜਾ ਪਾਣੀ ਵਾਪਸ ਭੇਜਣ ਦਾ ਪ੍ਰਬੰਧ ਕੀਤਾ ਜਾਵੇ, ਵੀ ਸਾਡੇ ਖੇਤਾਂ ਦੇ ਵਿੱਚ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ, ਵੀ ਲੋਕਾਂ ਨੇ ਆਹ ਕਰ ਲਈਆਂ ਨੇ, ਇਹਦੇ ਵਿੱਚ ਸੜਕਾਂ ਬਣਾ ਲਈਆਂ ਨੇ, ਉੱਚਾ ਹੋ ਗਿਆ, ਸਾਡਾ ਪਾਣੀ ਵਾਪਸ ਨਹੀਂ ਜਾਂਦਾ ਹੈਗਾ।
ਹੂੰ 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 ਹੂੰ
ਉੱਥੇ ਮਿਸਟਰ ਕਾਂਸਲ ਸੀਗੇ ਉਸ ਵਕਤ, ਐਸਸੀ ਸੀ ਸ਼ਾਇਦ ਜਾਂ ਐਕਸੀਅਨ ਸੀਗੇ।
ਹੂੰ ਹੂੰ
ਤਾਂ ਉਹਨਾਂ ਨੇ ਤੇ ਇੱਕ ਦੋ ਹੋਰ ਆਫੀਸਰਸ ਨੇ ਗੱਲ ਕੀਤੀ ਕਿ ਜੀ, ਉਹ ਡੀ ਸਾਹਿਬ ਕਹਿੰਦੇ ਵੀ ਇਹਦਾ ਹੱਲ ਕੀ ਆ?
ਹੂੰ
ਉਹ ਕਹਿੰਦੇ ਵੀ ਹੱਲ ਇਹ ਆ ਜੀ, ਇਹ ਪਹਿਲਾਂ, ਉਹ ਕਹਿੰਦੇ ਪਾਣੀ ਤਾਂ ਪਹਿਲਾਂ ਵੀ ਆਉਂਦਾ ਸੀ, ਪਹਿਲਾਂ ਕਿਵੇਂ ਵਾਪਸ ਜਾਂਦਾ ਸੀ?
ਹੂੰ ਹੂੰ
ਉਹ ਕਹਿੰਦੇ ਜੀ ਰੈਵਨਿਊ ਰਿਕਾਰਡ ਦੇ ਵਿੱਚ ਇੱਕ ਬੁੱਢਾ ghaggar ਬੋਲਦਾ ਹੈ, badshapur ਦੇ ਕੋਲੋਂ ਨਿਕਲਦਾ, ਵੀ ਇਹ ghaggar ਦਾ ਪਾਣੀ ਸਾਰਾ ਜਦੋਂ ਨਿਕਲਦਾ ਸੀ ਤਾਂ ਉਹ ਬੁੱਢੇ ghaggar ਦੇ ਰਾਹੀਂ ਹੁੰਦਾ ਹੁੰਦਾ ਇਹ ਤੁਹਾਡੇ ਬੱਤੀ ਦਰੇ ਚੋਂ ਹੋ ਕੇ ਹੋਤੀਪੁਰੇ ਦੇ ਜਾ ਕੇ ਨੇੜੇ ghaggar ਦੇ ਵਿੱਚ ਦੁਬਾਰੇ ਰਲਦਾ ਸੀ।
ਹੂੰ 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 ਅੱਛਾ।
ਮੈਨੂੰ ਜਿੱਥੋਂ ਤੱਕ ਯਾਦ ਆ ਉਹ ਕਹਿੰਦੇ ਸੀ ਇਹਦੀ ਟੋਟਲ ਲੈਂਥ ਪਚਵੰਜਾ ਕਿਲੋਮੀਟਰ ਹੈ, ਘੁੰਮਦਾ ਬੜਾ ਇਹ।
ਹਾਂ, ਘੁੰਮਦਾ ਤਾਂ ਬੜਾ, ਇਹ ਤਾਂ ਮੈਂ ਵੀ ਦੇਖਿਆ।
ਤੁਸੀਂ ਬੁੱਢਾ ghaggar ਬਾਰੇ ਸੁਣਿਆ ਹੋਇਆ?
ਨਹੀਂ, ਬੁੱਢਾ ghaggar ਨਹੀਂ, ਮੈਂ ਇਹ ghaggar ਦੇਖਿਆ, ਇਹ ਘੁੰਮਦਾ ਬੜਾ, ਬਹੁਤ ਘੁੰਮਦਾ।
ਇਹ ghaggar ਬਹੁਤ ਘੁੰਮਦਾ ਨਾ, ਉਹ ਬੁੱਢਾ ghaggar ਵੀ ਬਹੁਤ ਘੁੰਮਦਾ ਸੀ। ਉਹ ਚਾਰੇ ਪਾਸੇ ਜਿੱਥੋਂ ਪਾਣੀ ਮਿਲਦਾ ਸੀ ਉਹਨੂੰ ਐ ਘੁੰਮਦਾ ਘੁੰਮਦਾ ਬੱਤੀ ਦਰੇ ਚੋਂ ਲੰਘ ਕੇ ਅੱਗੇ ਪਾਣੀ ਜਿਹੜਾ ਉਹ ਹੋਤੀਪੁਰ ਦੇ ਵਿੱਚ ਜਾ ਕੇ ਸੁੱਟਦਾ ਹੈਗਾ ਨਾ, ਹੋਤੀਪੁਰ ਅਗਲੇ ਪਾਸੇ, ਉੱਥੇ ਜਾ ਕੇ ਉਹ ਸੁੱਟਦਾ ਸੀ।
ਹੂੰ ਹੂੰ ਹੂੰ। ਹਾਂਜੀ ਹਾਂਜੀ, ਹੋਤੀਪੁਰ ਹੈ।
ਕਹਿੰਦੇ ਹੁਣ ਉਹ ghaggar ਖਤਮ ਹੋਇਆ। ਕਹਿੰਦੇ ਕਿੱਥੇ ਗਿਆ? ਕਹਿੰਦੇ ਲੋਕਾਂ ਨੇ ਪੱਧਰਾ ਕਰਕੇ ਜ਼ਮੀਨਾਂ ਪਾ ਲਈਆਂ, ਬੋਰ ਲਾ ਕੇ ਕੋਠੀਆਂ ਪੈ ਗਈਆਂ।
ਅੱਛਾ। ਠੀਕ ਆ।
ਔਰ ਡੀਸੀ ਸਾਹਿਬ ਨੇ ਉੱਥੇ ਖਲੋਤਿਆਂ ਆਰਡਰ ਦਿੱਤੇ ਕਿ ਉਹ ਬੁੱਢੇ ghaggar ਦੀ ਡਿਮਾਰਕੇਸ਼ਨ ਕਰਾਓ, ਕੱਲ ਤੋਂ ਉਹਦਾ ਕਬਜ਼ਾ ਲੈਣਾ ਸ਼ੁਰੂ ਕਰੋ।
ਹੂੰ। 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 ਅੱਛਾ।
ਪਰਮਿੰਦਰ ਜੀ, ਅਗਲੇ ਦਿਨ ਡਰੇਨੇਜ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਵਾਲੇ ਉੱਥੇ ਜਾ ਕੇ ਝੰਡੀਆਂ ਲਾਉਣ ਲੱਗ ਪਏ ਸੀ।
ਹੂੰ। ਅੱਛਾ ਜੀ।
ਲੇਕਿਨ ਹੋਇਆ ਕਿ ਉੱਥੋਂ ਦੇ ਬਹੁਤ ਸਾਰੇ ਲੋਕ, ਮੈਂ ਤੁਹਾਡੇ ਕੋਲੇ ਅੱਜ ਦੱਸ ਰਿਹਾ, ਵੈਸੇ ਮੈਂ ਮੀਡੀਆ ਤੇ ਕਦੇ ਨਹੀਂ ਦੱਸੀ ਇਹ ਗੱਲ, but is open secret.
ਹੂੰ। ਹੂੰ। ਠੀਕ ਆ। ਹੂੰ।
ਅਗਲੇ ਦਿਨ ਮੇਰੇ ਕੋਲੇ, ਮੈਂ ਉਦੋਂ ਰੇਡੀਓ ਸਟੇਸ਼ਨ 'ਚ ਸੀਗਾ ਪਟਿਆਲੇ, ਪੱਚੀ ਤੀਹ ਲੋਕ ਇਕੱਠੇ ਹੋ ਗਏ।
ਹਾਂ। ਹੂੰ। ਠੀਕ ਆ। ਹਾਂ। ਹੂੰ।
ਕਹਿੰਦੇ ਵੜੈਚ ਸਾਹਿਬ ਤੁਸੀਂ ਕੀ ਪੰਗਾ ਪਾਤਾ?
ਹੂੰ।
ਮੈਂ ਵੀ ਮੈਂ ਤੇ ਕੁਛ ਨਹੀਂ ਪੰਗਾ ਪਾਇਆ।
ਹੂੰ।
ਕਹਿੰਦੇ ਜੀ ਸਾਡੇ ਤੇ ਉੱਥੇ ਜ਼ਮੀਨਾਂ ਜਿਹੜੀਆਂ ਨੇ ਘਰ ਪਏ ਹੋਏ ਆ ਉਹ ਢੱਠਣਗੇ, ਸਾਡੇ ਤੇ ਬੋਰ ਆਉਂਦੇ ਕਈਆਂ ਦੇ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਦੇਖੋ, ਮੈਂ ਕਿਸੇ ਇੰਡੀਵਿਜੂਅਲ ਦੀ ਗੱਲ ਨਹੀਂ ਕਰਦਾ, ਅਸੀਂ ਤਾਂ ਲੋਕਾਂ ਦੀ ਗੱਲ ਕਰਦੇ ਆ ਕਿ ਤੁਹਾਡੇ ਲੋਕ ghaggar ਦੇ ਨਾਲ ਕਿੰਨੀ ਬਰਬਾਦੀ ਹੋ ਰਹੀ ਹੈ।
ਹੂੰ।
ਇਹ ਦੋ ਹਜ਼ਾਰ ਦਸ ਦੀ ਗੱਲ ਹੈਗੀ ਆ, ਉਦੋਂ ਬਹੁਤ ਹੜ੍ਹ ਆਏ ਸੀ,
ਹਾਂ, ਦੋ ਹਜ਼ਾਰ ਦਸ ਚ ਆਏ ਸੀ, ਬਿਲਕੁਲ।
ਯਾਦ ਹੈ ਸਤੰਬਰ ਮਹੀਨੇ 'ਚ ਬਹੁਤ ਤਗੜੇ ਆ ਰਹੇ ਸੀ।
ਬਿਲਕੁਲ, ਮੈਨੂੰ ਯਾਦ ਆ ਸੀ। ਫਲੱਡ ਏਰੀਏ 'ਚ
ਹਾਂ,
ਹੜ੍ਹ ਪੀੜਤਾਂ ਵਾਸਤੇ ਜਾਂਦੇ ਰਹੇ ਹਾਂ ਸਮੱਗਰੀ ਲੈ ਕੇ।
ਤੇ ਮੈਂ ਉਸ ਏਰੀਏ 'ਚ ਰਿਹਾ, ਜੋਗੇਵਾਲ ਤੇ ਅਸੀਂ ਖੜੇ ਸੀਗੇ, ਨਾਲ ਗੁਲਾੜ ਹੈ ਤੁਹਾਡੇ।
ਹਾਂਜੀ ਹਾਂਜੀ।
ਅਸੀਂ ਮੈਂ ਐਨਡੀਆਰਐਫ ਦੀਆਂ ਟੀਮਾਂ ਦੇ ਨਾਲ ਜਿਹੜਾ ਉਹ ਜਾਂਦਾ ਰਿਹਾ ਏਰੀਏ ਦੇ ਵਿੱਚ ਵੇਖਣ ਵਾਸਤੇ ਸਾਰਾ।
ਠੀਕ ਆ।
ਤਾਂ ਉਹ ਮੈਂ ਕਹਿੰਦੇ ਜੀ ਤੁਸੀਂ ਫਿਰ ਇਸ ਇਸ਼ੂ ਨੂੰ ਜਿਹੜਾ ਉਹ ਡੀਸੀ ਸਾਹਿਬ ਨੂੰ ਕਹੋ ਵੀ ਨਾ ਕਰਨ। ਮੈਂ ਕਿਹਾ ਵੀ ਮੈਂ ਨਹੀਂ ਕਹਿ ਸਕਦਾ, ਮੈਂ ਗਲਤ ਕੰਮ ਕਿਉਂ ਕਵਾਂ, ਮੈਂ ਤੇ ਉਹਨਾਂ ਨੂੰ ਲੈ ਕੇ ਗਿਆ।
ਹੂੰ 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 ਹੂੰ।
ਲੋਕਾਂ ਨੇ ਆ ਕੇ ਕਿਹਾ, ਕਹਿੰਦੇ ਜੀ ਤੁਸੀਂ ਫਿਰ ਅੱਗੇ ਨਾ ਆਇਓ, ਅਸੀਂ ਜਿਹੜਾ ਉਹ ਡੀਸੀ ਸਾਹਿਬ ਨੂੰ।
ਹੂੰ।
ਮੈਂ ਉਹ ਤੁਹਾਡੀ ਮਰਜ਼ੀ ਆ, ਨਹੀਂ ਤੁਸੀਂ ਚਾਹੁੰਦੇ, ਤੁਹਾਡਾ ਇਲਾਕਾ, ਤੁਹਾਡੇ ਇਲਾਕੇ ਦਾ ਨੁਕਸਾਨ ਹੋ ਰਿਹਾ ਸੀ।
ਹੂੰ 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 ਹੂੰ। ਹੂੰ ਹੂੰ।
ਤੁਹਾਡੇ ਇਲਾਕੇ ਦੇ ਨੇ ਕਿਹਾ ਵੀ ਵੜੈਚ ਸਾਹਿਬ ਸਾਡਾ ਮਸਲਾ ਹੱਲ ਕਰਾਓ, ਕਿਤੇ ਉਠਾਓ, ਸਾਡਾ ਮਸਲਾ ਹੀ ਨਹੀਂ ਉੱਠਦਾ।
ਹੂੰ।
ਮੈਂ ਰੇਡੀਓ ਤੇ ਉਹ ਮਸਲਾ ਉਠਾਇਆ ਤੇ ਹੁਣ ਜੇ ਮਸਲਾ ਹੱਲ ਹੋਣ ਲੱਗਿਆ, ਮੈਂ ਕਿਹਾ ਫਿਰ ਇਹ ਤੁਹਾਡੀ ਆਪਣੀ, ਤੁਸੀਂ ਆਪੇ ਮਿਲ ਲਓ।
ਹੂੰ।
ਉਹ ਗੱਲ ਜਿਹੜੀ ਆ ਉੱਥੇ ਰਹਿ ਗਈ।
ਹੂੰ।
ਮੈਂ ਨਹੀਂ ਚਾਹੁੰਦਾ ਕਿ ਉਹਨਾਂ ਦੇ ਲੋਕਾਂ ਦੇ ਘਰ ਢੱਠਣ, ਪਰ ਜਿਹੜੇ ਨਜਾਇਜ਼ ਕਬਜ਼ੇ ਆ ਉਹ ਤਾਂ ਉੱਠਣੇ ਚਾਹੀਦੇ ਆ ਨਾ।
ਹੂੰ। ਹੂੰ।